ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ PSPCL ਦੀ ਇੱਕ ਨਵੀਂ ਅਪਡੇਟ ਆਈ ਹੈ। ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਇੱਕ ਨਵੀਂ ਅਪਡੇਟ ਆਈ ਹੈ। ਕੀ ਹੈ ਅਪਡੇਟ? ਜਿਹੜੀਆਂ ਪੋਸਟਾਂ ਨਿਕਲੀਆਂ ਸੀ, ਉਹਨਾਂ ਦੇ ਐਗਜ਼ਾਮ ਜਿਹੜੇ ਹੋਣੇ ਨੇ, ਉਹਨਾਂ ਦੀ ਜਿਹੜੀ ਡੇਟ ਆਊਟ ਕਰ ਦਿੱਤੀ ਗਈ ਤੇ ਕਦੋਂ ਉਹਨਾਂ ਦਾ ਐਗਜ਼ਾਮ ਹੋਣਾ ਹੈ, ਕਿਹੜੀ ਡੇਟ ਨੂੰ ਐਗਜ਼ਾਮ ਹੋਣਾ ਹੈ, ਇਸ ਦੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਇਲਾਵਾ ਐਡਮਿਟ ਕਾਰਡ ਕਦੋਂ ਆਉਣਗੇ, ਤਾਂ ਇਸ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਪੇਪਰ ਆਨਲਾਈਨ ਹੋਣਾ ਹੈ ਕਿ ਆਫਲਾਈਨ ਹੋਣਾ ਹੈ, ਇਸ ਦੀ ਵੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਅਪਡੇਟ ਜਿਹੜੀ ਹੈ ਪ੍ਰੋਵਾਈਡ ਕਰਵਾਈ ਜਾਂਦੀ ਹੈ। ਵੇਖਦੇ ਹਾਂ ਅੱਜ ਆਪਾਂ PSPCL ਵੱਲੋਂ ਕੀ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਹ ਨੋਟੀਫਿਕੇਸ਼ਨ ਜਿਹੜਾ ਪਬਲਿਕ ਨੋਟਿਸ ਹੈ, Punjab State Power Corporation Limited PSPCL ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਜਨਤਕ ਨੋਟਿਸ ਹੈ, ਜਿਸ ਦੇ ਵਿੱਚ CRA 303 ਤੇ CRA 304 ਅਧੀਨ ਜੂਨੀਅਰ ਇੰਜੀਨੀਅਰ ਸਬ ਸਟੇਸ਼ਨ ਅਤੇ ਜੂਨੀਅਰ ਇੰਜੀਨੀਅਰ ਸਿਵਲ ਅਤੇ CRA 304 ਅਧੀਨ ਲੇਖਾ ਅਫਸਰ ਅਤੇ ਸਹਾਇਕ ਮੈਨੇਜਰ HR ਦੀਆਂ ਅਸਾਮੀਆਂ ਲਈ ਅਪਲਾਈ ਕਰਨ ਵਾਲੇ ਸਾਰੇ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹਨਾਂ ਅਸਾਮੀਆਂ ਲਈ ਆਨਲਾਈਨ ਪ੍ਰੀਖਿਆ ਜਿਹੜੀ 17/5, 17/1/2025 ਨੂੰ ਲਈ ਜਾਣੀ ਹੈ। ਤਾਂ ਜਿਸ ਦੇ ਐਡਮਿਟ ਕਾਰਡ ਜਿਹੜੇ ਨੇ, ਉਹ ਪ੍ਰੀਖਿਆ ਤੋਂ 3 ਤੋਂ 5 ਦਿਨ ਪਹਿਲਾਂ ਜਿਹੜੇ ਐਡਮਿਟ ਕਾਰਡ ਨੇ, ਉਹ PSPCL ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੇ ਜਾਣਗੇ। ਇਸ ਦੀ ਜਿਹੜੀ ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਸਮੇਂ-ਸਮੇਂ ਤੇ PSPCL ਦੀ ਵੈਬਸਾਈਟ ਤੇ ਜਿਹੜਾ ਚੈੱਕ ਕਰਦੇ ਰਹਿਣ। ਇਹ ਜਿਹੜਾ ਸੀ ਅੱਜ ਦਾ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ 17 ਤਰੀਕ ਨੂੰ ਜਿਹੜਾ ਐਗਜ਼ਾਮ ਲਿਆ ਜਾਣਾ ਹੈ, 17 ਤਰੀਕ ਨੂੰ ਜਿਹੜਾ ਐਗਜ਼ਾਮ ਲੈਣਾ ਨਿਰਧਾਰਤ ਕੀਤਾ ਗਿਆ। ਤਾਂ ਇਸ ਤੋਂ 3 ਤੇ 5 ਦਿਨਾਂ ਤੋਂ ਪਹਿਲਾਂ ਪਹਿਲਾਂ, ਜਿਹੜੇ ਐਗਜ਼ਾਮ ਤੋਂ 3 ਤੋਂ 5 ਦਿਨ ਪਹਿਲਾਂ ਤੁਹਾਡੇ ਐਡਮਿਟ ਕਾਰਡ ਜਿਹੜੇ ਨੇ, ਉਹ ਡਾਊਨਲੋਡ ਤੁਸੀਂ ਕਰ ਸਕਦੇ ਹੋ। ਆਪਣੀ PSPCL ਦੀ ਵੈਬਸਾਈਟ ਤੇ ਜਾ ਕੇ ਤੁਸੀਂ ਇਹ ਜਿਹੜੇ ਵੀ ਡਾਊਨਲੋਡ ਕਰ ਸਕਦੇ ਹੋ ਆਪਣੇ ਐਡਮਿਟ ਕਾਰਡ। ਇਹ ਅੱਜ ਦੀ ਅਪਡੇਟ ਸੀ।